ਦੀ ਰੀਸ ਨਹੀਂ ਹੈ। ਕਿਸੇ ਦੀ ਗੁਲਾਮੀ ਕਰਨ ਨਾਲੋਂ ਚੰਗਾ ਕਿ ਤੁਸੀਂ ਆਪਣਾ ਕੰਮ ਕਰੋ, ਠੀਕ ਹੈ ਜੀ। ਕਿਸੇ ਦੇ ਅਧੀਨ ਨਾ ਰਹੋ, ਕੋਈ ਸਿਰ ਤੇ ਪ੍ਰੈਸ਼ਰ ਨਾ ਹੋਏ ਤੁਹਾਡੇ, ਖੁੱਲ੍ਹ ਕੇ ਕੰਮ ਕਰੋ, ਆਪਣੀ ਪਰਸਨਲ ਲਾਈਫ ਨੂੰ ਵੀ ਟਾਈਮ ਦਿਓ। ਸਾਰਾ ਟਾਈਮ ਤੁਸੀਂ ਇੱਦਾਂ ਹੀ ਨਾ ਗਵਾ ਦਿਓ ਕਿ ਤੁਸੀਂ ਆਪਣੀ ਪਰਸਨਲ ਲਾਈਫ ਹੀ ਵੇਸਟ ਕਰ ਦਿਓ। ਇਹ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਮੈਂ ਚਲੋ ਬੈਂਕ ਨੂੰ 17 ਸਾਲ ਮੈਂ ਬੈਂਕ ਦੀ ਜੋਬ ਕੀਤੀ ਹੈ ਜੀ, ਪ੍ਰਾਈਵੇਟ ਬੈਂਕ ਦੇ ਵਿੱਚ, ਠੀਕ ਹੈ ਜੀ। ਤਾਂ ਮੈਂ ਪਰਸਨਲ ਐਕਸਪੀਰੀਅੰਸ ਮੇਰਾ ਇਹੀ ਰਿਹਾ ਹੈ ਕਿ ਉਹ ਗੁਲਾਮੀ ਹੈ, ਜਿਸ ਤਰ੍ਹਾਂ ਵੀ ਹੋ ਸਕਦਾ। ਮੈਂ ਬਹੁਤਾ ਜ਼ਿਆਦਾ ਉਹਨੂੰ ਇਲੈਬੋਰੇਟ ਨਹੀਂ ਕਰਾਂਗਾ, ਤੁਸੀਂ ਸਮਝਦਾਰ ਹੀ ਹੋ, ਤੁਹਾਨੂੰ ਵੀ ਪਤਾ ਹੀ ਹੈ ਕਿ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਦੌਰ ਚੱਲ ਰਿਹਾ ਹੈ। ਨੌਜਵਾਨ ਪੀੜ੍ਹੀ ਜਿਹੜੀ ਆ ਉਹ ਸਾਰੀ ਬਾਹਰ ਨੂੰ ਹੀ ਰੁੱਖ ਕਰ ਰਹੀ ਆ। ਵੇਖੋ ਵੇਖੀ ਇੱਕ ਦੌੜ ਲੱਗੀ ਹੋਈ ਆ, ਪੈਸੇ ਦੀ ਦੌੜ ਲੱਗੀ ਹੋਈ ਆ। ਕੋਈ ਕਿਸੇ ਨਾਲ ਮਾਂ ਪਿਓ ਦਾ ਵੀ ਮੋਹ ਪਿਆਰ ਨਹੀਂ ਰਹਿ ਗਿਆ ਬੱਚਿਆਂ ਦਾ ਅੱਜ ਕੱਲ੍ਹ। ਜਿਹੜੇ ਚਲੇ ਜਾਂਦੇ ਆ ਉਹ ਬਾਅਦ ਵਿੱਚ ਵਾਪਸ ਹੀ ਨਹੀਂ ਆਉਂਦੇ। ਮਾਂ ਪਿਓ ਮੂੰਹ ਵੱਲ ਦੇਖਦੇ ਰਹਿੰਦੇ ਆ, ਵੇਟ ਕਰਦੇ, ਫੋਨ ਦੀ ਵੇਟ ਕਰਦੇ ਆ। ਕਿਉਂਕਿ ਮੇਰਾ ਤਾਂ ਪਰਸਨਲ ਐਕਸਪੀਰੀਅੰਸ ਆ, ਅਸੀਂ ਤਾਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਜਦੋਂ ਕਿਸੇ ਨੂੰ ਮਿਲਣ ਜਾਈਦਾ ਆ, ਕਸਟਮਰ ਦੇ ਕੋਲ ਜਾਈਦਾ ਸੀਗਾ, ਉਹਨਾਂ ਨੂੰ ਪੁੱਛੀਦਾ ਸੀ ਕਿਸ ਤਰ੍ਹਾਂ, ਉਹ ਕਹਿੰਦੇ ਕਿ ਸਾਡੇ ਦੋਨੋਂ ਬੱਚੇ ਆ, ਦੋਨੋਂ ਬਾਹਰ ਨੇ। ਇਸ ਚੀਜ਼ ਨੂੰ ਲੈ ਕੇ ਮਤਲਬ ਮੇਰੇ ਮਨ 'ਚ ਵੀ ਇਹੀ ਆਉਂਦਾ ਕਿ ਯਾਰ ਕਿਉਂ ਨਾ ਇੱਥੇ ਕੰਮ ਕੀਤਾ ਜਾਏ, ਅਸੀਂ ਆਪਣੇ ਬਜ਼ੁਰਗ ਮਾਂ ਪਿਓ ਨੂੰ ਛੱਡ ਕੇ ਬਾਹਰ ਚਲੇ ਜਾਂਦੇ ਆ। ਉਹ ਦੁੱਖ ਲੱਗਦਾ ਹੈ ਚੀਜ਼ ਸੁਣ ਕੇ। ਹਾਂਜੀ, ਇਹ ਮੈਂ ਇੱਕ ਰੀਅਲ ਤੁਹਾਨੂੰ ਘਟਨਾ ਦੱਸਦਾ ਹਾਂ। ਸਾਡੇ ਇੱਥੇ ਲਾਗੇ ਪਿੰਡ ਹੈਗਾ ਜਿੱਥੇ ਮੇਰੀ ਬ੍ਰਾਂਚ ਸੀਗੀ, ਤੇ ਉੱਥੇ ਮੈਂ ਕਸਟਮਰ ਸੀਗੇ ਮੇਰੇ, ਬੜੇ ਖਾਸ ਕਸਟਮਰ ਸੀਗੇ। ਉਹਨਾਂ ਦੇ ਨਾਲ ਇਸ ਤਰ੍ਹਾਂ ਹੀ ਮੈਂ ਪਿੰਡ ਚੋਂ ਲੰਘ ਰਿਹਾ ਸੀਗਾ ਤੇ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਅੰਕਲ ਮੈਂ ਇੱਧਰ ਤੁਹਾਡੇ ਪਿੰਡ 'ਚ ਆਇਆ ਵਾਂ। ਤੇ ਉਹ ਚਲੋ ਬੈਠ ਗਏ ਉਹਨਾਂ ਦੇ ਕੋਲ, ਕਹਿੰਦੇ ਘਰ ਆ ਜਾ, ਅਸੀਂ ਚਾਹ ਪਾਣੀ ਪੀਂਦੇ ਹਾਂ। ਬੈਠੇ, ਮੈਂ ਵੈਸੇ ਹੀ ਪੁੱਛ ਲਿਆ ਉਹਨਾਂ ਨੂੰ, ਮੈਂ ਵੀ ਬਾਈ ਕਿਸ ਤਰ੍ਹਾਂ ਬੱਚੇ ਠੀਕ ਠਾਕ ਨੇ, ਬੇਟੇ ਠੀਕ ਨੇ? ਉਹ ਇੱਕਦਮ ਅੱਖਾਂ ਭਰ ਗਈਆਂ ਉਹਨਾਂ ਦੀਆਂ, ਉਹ ਮਤਲਬ ਅੱਖਾਂ ਭਰ ਭਰ ਕੇ ਰੋਣ ਲੱਗ ਪਏ। ਮੈਂ ਡਰ ਗਿਆ, ਮੈਂ ਯਾਰ ਕੀ ਗੱਲ ਹੋਈ ਆ ਅੰਕਲ ਜੀ, ਸਭ ਖੈਰ ਸੁੱਖ ਆ? ਉਹ ਕਹਿੰਦੇ ਕਿ ਤੂੰ ਮੇਰੀ ਦੁੱਖ ਦੀ ਰਗ ਤੇ ਪੈਰ ਰੱਖ ਦਿੱਤਾ ਮਨਦੀਪ ਸਿੰਘ। ਮੈਂ ਕੀ ਗੱਲ ਹੋ ਗਈ ਆ? ਕਹਿੰਦੇ ਯਾਰ 6 ਮਹੀਨੇ ਹੋ ਗਏ ਆ, ਕਹਿੰਦਾ ਦੋਨੋਂ ਮੁੰਡੇ ਆ, ਛੋਟਾ ਥੋੜੀ ਦੇਰ ਪਹਿਲਾਂ ਹੀ ਬਾਹਰ ਗਿਆ ਸੀਗਾ, ਕਹਿੰਦਾ 6 ਮਹੀਨੇ ਤੱਕ ਅੱਜ ਤੱਕ ਕਿਸੇ ਨੇ ਦੋਨਾਂ ਚੋਂ ਫੋਨ ਨਹੀਂ ਕੀਤਾ। ਉਹ ਇਹੀ ਚੀਜ਼ ਲੈ ਕੇ ਮੈਨੂੰ ਬੜਾ ਧੱਕਾ ਵੀ ਲੱਗਾ ਕਿ ਯਾਰ ਬੰਦਾ ਕਿਸ ਵਾਸਤੇ ਕਰ ਰਿਹਾ ਸਾਰਾ ਕੁਝ, ਆਪਣੇ ਬੱਚਿਆਂ ਦੀ ਔਲਾਦ ਦੇ ਖਾਤਰ, ਤੇ ਜੇ ਔਲਾਦ ਹੀ ਇਸ ਤਰ੍ਹਾਂ ਛੱਡ ਛੱਡ ਕੇ ਬਾਹਰ ਜਾ ਰਹੀ ਆ ਪੈਸੇ ਦੇ ਕਰਕੇ, ਤਾਂ ਉਹ ਬੰਦੇ ਚੰਗੇ ਭਲੇ ਲੈਂਡਲੋਰਡ ਬੰਦੇ ਨੇ। ਉਹ ਬੰਦਾ ਰੋਣ ਲੱਗ ਗਿਆ, ਮੈਨੂੰ ਗਲ 'ਚ ਮੈਂ ਲਿਆ ਉਹਨਾਂ ਨੂੰ, ਕਹਿੰਦਾ ਯਾਰ ਮੈਂ 6 ਕਿੱਲੇ ਸੀਗੇ ਉਸ ਬੰਦੇ ਦੇ, 6 ਕਿੱਲੇ ਤੋਂ ਉਹਨੇ 38 ਕਿੱਲੇ ਪੈਲੀ ਬਣਾਈ ਆਪਣੀ। ਔਰ ਉਹ ਆਪਣੀ ਦੱਸ ਰਿਹਾ ਸੀਗਾ ਕਿ ਇੱਥੇ ਕੁਛ ਨਹੀਂ ਹੈ, ਬਸ ਪੈਸੇ ਦੀ ਦੌੜ ਲੱਗੀ ਹੋਈ ਆ। ਇਸ ਕਰਕੇ ਮੈਂ ਕਹਿੰਦਾ ਕਿ ਇੱਥੇ ਕਮਾ ਲਓ, ਥੋੜਾ ਕਮਾ ਲਓ, ਮਾਂ ਪਿਓ ਦੇ ਕੋਲ ਰਹੋ, ਮੋਹ ਪਿਆਰ ਟੁੱਟ ਜਾਂਦਾ ਆ। ਜਦੋਂ ਬਾਹਰ ਚਲੇ ਜਾਂਦੇ ਆ ਨਾ, ਫਿਰ ਖਤਮ ਹੋ ਜਾਂਦੀ ਕਹਾਣੀ। ਮੇਰੇ ਪਰਿਵਾਰ ਦੇ ਵਿੱਚ ਮੇਰੇ ਮਾਤਾ ਜੀ ਨੇ, ਮੇਰੀ ਵਾਈਫ ਹੈ, ਮੇਰੇ ਦੋ ਬੱਚੇ ਹੈ, ਬੇਟੀਆਂ ਮੇਰੀਆਂ ਦੋ। ਬੜਾ ਸਕੂਨ ਮਿਲ ਰਿਹਾ ਹੈ, ਬੜਾ ਵਧੀਆ ਲੱਗ ਰਿਹਾ ਹੁਣ। ਲੈ ਕੇ ਕੀ ਜਾਣਾ ਇੱਥੋਂ?
ਪੈਸਾ ਹੀ ਸਭ ਕੁਝ ਨਹੀਂ ਹੈ। ਅਸੀਂ ਬਾਹਰ ਧੱਕੇ ਖਾਂਦੇ ਆ, ਬਾਹਰ ਫੋਨ ਕਰਦੇ ਆ ਕਿ ਕਿਸ ਤਰ੍ਹਾਂ, ਮਤਲਬ ਉਹ ਚੀਜ਼ ਹੈ ਹੀ ਨਹੀਂ, ਰਹਿ ਹੀ ਨਹੀਂ ਗਈ ਹੈਗੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਂ ਪਿਓ ਦਾ ਸਹਾਰਾ ਬਣਨਾ ਚਾਹੀਦਾ, ਕਿਉਂਕਿ ਜਿਸ ਵਾਸਤੇ ਉਹਨਾਂ ਨੇ ਸਾਨੂੰ ਪਾਲਿਆ ਪੋਸਿਆ, ਵੱਡਾ ਕੀਤਾ ਆ, ਇੱਥੋਂ ਤੱਕ ਪਹੁੰਚਾਇਆ ਆ, ਕਿਸ ਵਾਸਤੇ ਕਰਦੇ? ਅਸੀਂ ਵੀ ਤਾਂ ਇਹੀ ਸੋਚਦੇ ਨਾ ਕਿ ਸਾਡੇ ਬੱਚੇ ਆ, ਵੱਡੇ ਹੋ ਕੇ ਸਾਡੀ ਕੇਅਰ ਕਰਨਗੇ ਜਾਂ ਕਿਸ ਤਰ੍ਹਾਂ। ਤੇ ਜੇ ਅਸੀਂ ਉਹਨਾਂ ਨੂੰ ਉਸ ਉਮਰ ਦੇ ਵਿੱਚ ਛੱਡ ਕੇ ਅਸੀਂ ਬਾਹਰ ਚਲੇ ਜਾਂਦੇ ਆ, ਜਦੋਂ ਦਵਾਈ ਦਾਰੂ ਦੀ ਲੋੜ ਹੁੰਦੀ ਆ, ਹੱਡ ਪੈਰ ਕੰਮ ਕਰਨਾ ਬੰਦ ਕਰ ਦਿੰਦੇ ਆ, ਤਾਂ ਫਿਰ ਬੱਚਿਆਂ ਦੇ ਮੂੰਹ ਵੱਲ ਹੀ ਵੇਖਦਾ ਬੰਦਾ। ਤੇ ਜੇ ਉਹ ਸਹਾਰਾ ਹੀ ਨਹੀਂ ਰਿਹਾ, ਬਾਹਰ ਚਲੇ ਗਏ, ਤੇ ਫਿਰ ਕੌਣ ਹੈ? ਇਸ ਚੀਜ਼ ਨੂੰ ਲੈ ਕੇ ਮੈਂ ਕਹਿੰਦਾ ਕਿ ਇੱਥੇ ਕੰਮ ਕਰੋ, ਆਪਣੇ ਹੱਡ ਭੰਨੋ, ਇੱਥੇ ਭੰਨੋ, ਸਭ ਕੁਝ ਮਿਲਦਾ ਜੀ ਇੱਥੇ। ਇਹ ਹੈ ਜੀ, ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ, ਜਿਵੇਂ ਕਿ ਅਗਰ ਤੁਸੀਂ ਅੱਛੇ ਤਰੀਕੇ ਨਾਲ ਇੱਥੇ ਕੰਮ ਕਰੋਗੇ ਤਾਂ ਸਭ ਕੁਝ ਮਿਲਦਾ ਇੱਥੇ। ਇੱਕ ਬਾਕੀ ਹੈ ਕਿ ਨੀਅਤ ਬੰਦੇ ਦੀ ਸਾਫ਼ ਹੋਣੀ ਚਾਹੀਦੀ ਆ, ਕਿਸੇ ਨਾਲ ਧੋਖੇਬਾਜ਼ੀ, ਧੋਖਾਧੜੀ ਨਾ ਕਰੋ, ਪਰਮਾਤਮਾ ਸਭ ਕੁਝ ਦਿੰਦਾ ਆ। ਨੀਅਤ ਨੂੰ ਕਹਿੰਦੇ, ਨੀਅਤ ਨੂੰ ਮੁਰਾਦ ਹੁੰਦੀ ਆ। ਉਹ ਖਾਣਾ ਪੀਣਾ ਉਹ ਅਲੱਗ ਚੀਜ਼ ਹੈ। ਕੋਈ ਬੀੜੀ, ਸ਼ਰਾਬ, ਮਾਸ, ਤੰਬਾਕੂ ਜਿਹੜੇ ਖਾਂਦੇ ਆ, ਉਹ ਤਾਂ ਇਹ ਤਾਂ ਵੈਸੇ ਅਸੀਂ ਤਾਂ ਇਹਨਾਂ ਦੇ ਲਾਗੇ ਵੀ ਨਹੀਂ ਜਾਂਦੇ।
Punjabiਆਂ ਦੀ ਖਾਸ ਕਰਕੇ ਮੈਂ ਗੱਲ ਕੀਤੀ ਹੈ।
ਹਾਂਜੀ, ਹਾਂਜੀ, ਹਾਂਜੀ। ਮੈਂ ਤਾਂ ਵੈਸੇ ਵੀ ਅਸੀਂ ਇਹ ਚੀਜ਼ ਨੂੰ ਪਸੰਦ ਹੀ ਨਹੀਂ ਕਰਦੇ ਹੈਗੇ। ਬਾਕੀ ਟ੍ਰੈਂਡ ਬਣਿਆ ਹੋਇਆ ਹੈ, ਇਹ ਭੇਡ ਚਾਲ ਹੈ, ਜਿਸ ਤਰ੍ਹਾਂ ਵੀ ਹੈ। ਬਾਕੀ ਸਾਫ ਸੁਥਰਾ ਕੰਮ ਕਰੋ। ਅੱਜ ਕੱਲ੍ਹ ਲੋਕਾਂ ਦਾ ਟ੍ਰੈਂਡ ਹੈਗਾ ਕਿ ਪੈਸਾ ਮੈਟਰ ਨਹੀਂ ਕਰਦਾ, ਲੋਕੀ ਟੇਸਟ ਕੁਆਲਿਟੀ ਦੇਖਦੇ ਆ। ਮੇਰੇ ਕੋਲ ਵੀਰ ਜੀ ਇੱਥੇ ਭਟੂਰੇ ਛੋਲੇ ਆ, ਅੰਮ੍ਰਿਤਸਰੀ ਭਟੂਰੇ ਛੋਲੇ, ਪਲੱਸ ਨਾਲ ਮੱਠੀ ਛੋਲੇ ਆ, ਭਿੱਜਾ ਕੁਲਚਾ ਮਿਲੇਗਾ ਤੁਹਾਨੂੰ, ਔਰ ਅੰਮ੍ਰਿਤਸਰ ਦਾ ਕੁਲਚਾ ਜਿਹੜਾ ਅੰਮ੍ਰਿਤਸਰੀ ਹੋਏਗਾ। ਹਾਂਜੀ।
ਮੇਰਾ ਨਾਮ ਜੀ ਰਵਿੰਦਰ ਆ। ਭਾਜੀ, ਬਹੁਤ ਵਧੀਆ ਲੱਗਣ ਡਿਆ, ਮੁੰਡੇ ਦਾ ਹਿਡਨ ਟੈਲੈਂਟ ਬਾਹਰ ਆਇਆ ਵਾ। ਤੁਸੀਂ ਵੇਖਿਓ, ਅਸੀਂ ਪਹਿਲਾਂ ਅੰਮ੍ਰਿਤਸਰ ਖਾਣ ਜਾਂਦੇ ਸੀਗੇ, ਪਰ ਹੁਣ ਉਹ ਚੀਜ਼ ਇੱਥੇ ਮਿਲਣ ਲੱਗ ਪਈ ਆ। ਤੇ ਬੜੀ ਹਿੰਮਤ ਮਾਰੀ ਹੈ ਮੁੰਡੇ ਨੇ, ਚਲੋ ਕੰਮ ਸ਼ੁਰੂ ਕੀਤਾ ਹੈ ਨਵਾਂ, ਮਾਲਕ ਤਰੱਕੀਆਂ ਬਖਸ਼ੇ। ਤੇ ਸਵਾਦ ਵਿੱਚ ਕੋਈ ਕੰਪਰੋਮਾਈਜ਼ ਨਹੀਂ ਆ, ਬਹੁਤ ਵਧੀਆ ਫੂਡ ਆ। ਤੁਸੀਂ ਸਾਰੇ ਜਣੇ ਆਓ ਤੇ ਇੱਕ ਵਾਰੀ ਜ਼ਰੂਰ ਖਾਓ। ਕਰਨ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ, ਕੰਮ ਛੋਟਾ ਵੱਡਾ ਕੁਝ ਵੀ ਆ, ਤੁਸੀਂ ਕੰਮ ਕਰਦੇ ਜੇ, ਮਾਲਕ ਤਰੱਕੀਆਂ ਬਖਸ਼ਦਾ ਵਾ। ਮਿਹਨਤ ਵਿੱਚ ਕੋਈ ਸ਼ਰਮ ਨਹੀਂ ਆ। ਜੇ ਮੁੰਡਾ ਮਿਹਨਤ ਕਰ ਰਿਹਾ ਵਾ, ਉਹ ਆਪਣੇ ਬਲਬੂਤੇ ਤੇ ਕਰ ਰਿਹਾ ਵਾ, ਤਰੱਕੀਆਂ ਮਾਲਕ ਨੇ ਬਖਸ਼ਣੀਆਂ। ਇਹ ਤਾਂ ਉਹਨਾਂ ਦੀ ਮੈਂਟੈਲਿਟੀ ਆ ਨਾ, ਤੁਸੀਂ ਪੜ੍ਹੇ ਲਿਖੇ ਹੁਣ ਜਿਹੜੇ ਹਰ ਬੰਦਾ ਇੱਕ ਸੀੜ੍ਹੀ ਬਾਏ ਸੀੜ੍ਹੀ ਮਤਲਬ ਚੜ੍ਹਦਾ ਵਾ। ਕੋਈ ਵੀ ਇਹ ਨਹੀਂ ਹੈ ਕਿ ਪਹਿਲਾਂ ਐਂਟਰਪ੍ਰੈਨਿਓਰ ਬਣ ਜਾਂਦਾ ਵਾ, ਮਾਲਕ ਬਣ ਜਾਂਦਾ ਵਾ। ਸਟੈਪ ਬਾਏ ਸਟੈਪ ਹਰ ਚੀਜ਼ ਹੁੰਦੀ ਆ। ਇਸ ਕਰਕੇ ਮੈਂ ਕਹਿੰਦਾ ਕਿ ਵਧੀਆ ਉਹਦੀ ਹਿੰਮਤ ਵਾ। ਚਲੋ, ਇਸ ਤੋਂ ਬਾਅਦ ਕੋਈ ਆਪਣੇ ਕੰਮ ਨੂੰ ਵਧਾਏਗਾ ਕਿਸੇ ਤਰ੍ਹਾਂ, ਪਰ ਵਧੀਆ ਵਾ, ਮੈਨੂੰ ਠੀਕ ਲੱਗਿਆ ਟੇਸਟ। ਜ਼ਰੂਰ ਅੱਜ ਕੱਲ੍ਹ ਹੁਣ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਆ, ਮੈਂ ਕਹਿੰਦਾ ਕਿ ਵੇਖੋ, ਮੁੰਡੇ ਨੇ ਪੋਸਟ ਗ੍ਰੈਜੂਏਸ਼ਨ ਕਰਕੇ ਇਹ ਕੰਮ ਸ਼ੁਰੂ, ਉਹਨੇ ਕੋਈ ਸ਼ਰਮ ਫੀਲ ਨਹੀਂ ਕੀਤੀ, ਇੱਕ ਮਿਹਨਤ ਕਰ ਰਿਹਾ ਆਪਣੀ, ਤੇ ਮਿਹਨਤ ਵਿੱਚ ਮੈਂ ਨਹੀਂ ਸਮਝਦਾ ਕੋਈ ਸ਼ਰਮ ਹੋਣੀ ਚਾਹੀਦੀ ਆ। ਤੇ ਉਹਨਾਂ ਲੋਕਾਂ ਨੂੰ ਵੀ ਇਹ ਚਾਹੀਦਾ ਵਾ ਕਿ ਜੇ ਤੁਸੀਂ ਬਾਹਰ ਜਾ ਕੇ ਵੀ ਉੱਥੇ ਸਬਵੇ ਤੇ ਹੋਰ ਥਾਂ ਤੇ ਕੰਮ ਕਰਦੇ ਜੇ, ਤੇ ਇੱਥੇ ਆ ਕੇ ਤੁਸੀਂ ਆਪਣਾ ਬਿਜ਼ਨਸ ਕਰੋ ਕਿਸੇ ਤਰ੍ਹਾਂ ਦਾ ਤੇ ਮਾਲਕ ਬਣੋ। ਜ਼ਰੂਰ ਆ ਕਿ ਵੇਖੋ, ਤੁਸੀਂ ਆਪਣੇ ਪਰਿਵਾਰ ਨਾਲ ਰਹਿੰਦੇ ਜੇ ਸਾਰੇ ਜਣੇ, ਤੁਸੀਂ ਬਾਹਰ ਚਲੇ ਜਾਂਦੇ ਜੇ ਮੁੰਡੇ, ਤੇ ਪਿੱਛੋਂ ਇਕੱਲੇ ਮਾਪੇ ਰਹਿੰਦੇ, ਕੋਈ ਧਿਆਨ ਦੇਣ ਵਾਲਾ ਨਹੀਂ ਰਹਿੰਦਾ। ਤੇ ਮੈਂ ਕਹਿੰਦਾ ਕਿ ਤੁਸੀਂ ਪਰਿਵਾਰ ਵਿੱਚ ਮਿਲ ਕੇ ਰਹੋ, ਪੈਸਾ ਵੀ ਸਭ ਕੁਝ ਨਹੀਂ ਹੁੰਦਾ, ਪਰਿਵਾਰਕ ਸੁੱਖ ਵੀ ਇੱਕ ਸੁੱਖ ਵਾ।